ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਦੂਜੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਪੜ੍ਹੀਆਂ ਗਈਆਂ ਸਾਰੀਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਅੱਜ ਦੀ ਸਾਖੀ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਹੈ ਸੇਵਾ ਪ੍ਰਵਾਨ ਹੋਣ ਤੇ ਸੰਤ ਦੀ ਉਪਾਧੀ ਦੇ ਕੇ ਨਿਵਾਜਣਾ। ਇੱਕ ਵਾਰ ਸੰਤ ਬਹਾਲਦਾਸ ਜੀ ਥੋੜ੍ਹੀ ਰਾਤ ਲੰਘਣ ਤੋਂ ਬਾਅਦ ਸੇਮੇ ਪਿੰਡ ਨੂੰ ਜਾ ਰਹੇ ਸਨ। ਰਸਤੇ ਵਿੱਚ ਜਾਂਦਿਆਂ ਉਹਨਾਂ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਕਈ ਆਦਮੀ ਭੇਡਾਂ ਬੱਕਰੀਆਂ ਤੇ ਇੱਜੜ ਹੱਕੀ ਜਾ ਰਹੇ ਹਨ, ਭਾਵ ਲੈ ਕੇ ਜਾ ਰਹੇ ਹਨ। ਮਨ ਵਿੱਚ ਖਿਆਲ ਆਇਆ ਕਿ ਕੋਈ ਚੋਰ ਪਿੰਡ ਦੇ ਇੱਜੜ ਚੋਰੀ ਕਰਕੇ ਲਿਜਾ ਰਹੇ ਹਨ। ਸੋ ਜਲਦੀ ਨਾਲ ਪਿੰਡ ਪਹੁੰਚ ਕੇ ਜਿਨ੍ਹਾਂ ਕੋਲ ਇੱਜੜ ਸਨ, ਸੰਤ ਬਹਾਲਦਾਸ ਜੀ ਉਹਨਾਂ ਪਾਸ ਚਲੇ ਗਏ। ਹਰ ਇੱਕ ਨੂੰ ਜਾ ਜਾ ਕੇ ਪੁੱਛਣ ਲੱਗੇ ਕਿ ਤੁਹਾਡਾ ਕੋਈ ਇੱਜੜ ਤਾਂ ਚੋਰੀ ਨਹੀਂ ਹੋਇਆ? ਪਰ ਕਿਸੇ ਦਾ ਇੱਜੜ ਚੋਰੀ ਨਹੀਂ ਹੋਇਆ ਸੀ, ਸਭ ਦੇ ਆਪਣੇ ਆਪਣੇ ਘਰ ਸੀ। ਕਾਫੀ ਰਾਤ ਬੀਤ ਜਾਣ ਤੋਂ ਬਾਅਦ ਸੰਤ ਬਹਾਲਦਾਸ ਜੀ ਘਰ ਪਹੁੰਚ ਗਏ। ਸਵੇਰੇ ਸੇਵਾ ਵਿੱਚ ਪਹੁੰਚਣ ਤੇ ਸਭ ਤੋਂ ਪਹਿਲਾਂ ਬਾਬਾ ਜੀ ਕੋਲ ਰਾਤ ਦੀ ਵਿਆਖਿਆ ਜੋ ਬੀਤੀ ਸੁਣਾ ਦਿੱਤੀ। ਬਾਬਾ ਜੀ ਕਹਿਣ ਲੱਗੇ, ਬਹਾਲਦਾਸ, ਉਹ ਇੱਜੜ ਨਹੀਂ ਸੀ, ਉਹ ਚੇਚਕ ਦੀ ਬਿਮਾਰੀ ਨਾਲ ਮੌਤ ਦੇ ਮੂੰਹ ਵਿੱਚ ਪਏ ਹੋਏ ਪੁਰਸ਼ਾਂ ਦੀਆਂ ਰੂਹਾਂ ਸਨ, ਜਿਨ੍ਹਾਂ ਨੂੰ ਜਮਦੂਤ ਆਜੜੀ ਲੈ ਕੇ ਜਾ ਰਹੇ ਸਨ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੀ ਸ਼ਰਨ ਲੈ ਲਈ, ਉਹਨਾਂ ਸਭਨਾਂ ਦਾ ਇਸ ਬਿਮਾਰੀ ਤੋਂ ਬਚਾਅ ਭਲਾ ਹੋ ਗਿਆ। ਜਿਹੜੇ ਗੁਰੂ ਨਾਨਕ ਦੇ ਦਰ ਦੀ ਸ਼ਰਨ ਲੈ ਨਾ ਸਕੇ, ਉਹ ਭਾਗਹੀਣ ਮੌਤ ਦੇ ਮੂੰਹ ਵਿੱਚ ਜਾ ਪਏ। ਸੋ ਉਹ ਚੇਚਕ ਨਾਲ ਮਰੇ ਲੋਕਾਂ ਨੂੰ ਲਿਜਾ ਰਹੇ ਜਮਦੂਤ ਆਜੜੀ ਤੈਨੂੰ ਦਿਖਾਈ ਦਿੱਤੇ ਹਨ। ਹੁਣ ਜਦ ਤੈਨੂੰ ਐਸਾ ਕੁਝ ਨਜ਼ਰ ਆਉਣ ਲੱਗ ਪਿਆ ਹੈ, ਤੇਰੀ ਬਿਰਤੀ ਉੱਚੀ ਹੋ ਗਈ ਹੈ। ਹੁਣ ਤੂੰ ਤਾਕਤ ਲੈਣ ਦੇ ਕਾਬਲ ਹੋ ਗਿਆ ਹੈ। ਇਸੇ ਲਈ ਬਹਾਲਦਾਸ, ਹੁਣ ਤੈਨੂੰ ਤਾਕਤ ਦਿੰਦੇ ਹਾਂ। ਸੰਤ ਬਹਾਲਦਾਸ ਜੀ ਨੇ ਆਦਰ ਨਾਲ ਸਿਰ ਝੁਕਾ ਦਿੱਤਾ। ਬਾਬਾ ਜੀ ਨੇ ਹੁਕਮ ਦਿੱਤਾ, ਬਹਾਲਦਾਸ, ਤੂੰ ਸਾਡੀ ਦਸ ਸਾਲ ਸੇਵਾ ਕੀਤੀ ਹੈ, ਇਸ ਲਈ ਤੇਰੀ ਸੇਵਾ ਦੇ ਬੂਟੇ ਨੂੰ ਫਲ ਲੱਗਣਾ ਚਾਹੀਦਾ ਹੈ। ਅੱਜ ਰਾਤ ਲੰਘੀ ਤੋਂ ਤੂੰ ਅੱਜ ਸਾਡੇ ਪਾਸ ਆ ਜਾਵੀਂ। ਸ਼ਾਮ ਨੂੰ ਬਹਾਲਦਾਸ ਜੀ ਘਰ ਚਲੇ ਗਏ। ਅੱਧੀ ਰਾਤ ਹੋਈ ਤੋਂ ਬਾਬਾ ਜੀ ਕੋਲ ਪਹੁੰਚ ਗਏ, ਨਮਸਕਾਰ ਕੀਤੀ।
ਬਾਬਾ ਜੀ ਨੇ ਬੜੇ ਪਿਆਰ ਨਾਲ ਆਪਣੇ ਪਿੱਛੇ ਬੈਠ ਜਾਣ ਲਈ ਕਿਹਾ ਅਤੇ ਹੁਕਮ ਕੀਤਾ, ਬਹਾਲਦਾਸ, ਦੇਖ ਸਾਹਮਣੇ ਕੋਈ ਚੀਜ਼ ਤਾਂ ਨਹੀਂ? ਬੇਨਤੀ ਕੀਤੀ, ਮਹਾਰਾਜ, ਨੇੜੇ ਤਾਂ ਕੁਝ ਨਹੀਂ, ਉਹ ਦੂਰ ਕੁਝ ਮੱਕੀ ਦੇ ਟਾਂਡੇ ਪਏ ਹਨ। ਸ਼ੁੱਧ ਹੈ। ਬਹਾਲਦਾਸ, ਪਿੱਛੇ ਹੋ ਕੇ ਬੈਠ ਜਾ। ਬਾਬਾ ਜੀ ਨੇ ਹੁਕਮ ਕੀਤਾ। ਬਾਬਾ ਜੀ ਨੇ ਅੱਖਾਂ ਤੋਂ ਪੱਟੀ ਖੋਲ੍ਹੀ ਤਾਂ ਸਾਹਮਣੇ ਮੱਕੀ ਦੇ ਜੋ ਟਾਂਡੇ ਪਏ ਸਨ, ਉਹਨਾਂ ਨੂੰ ਅੱਗ ਲੱਗ ਗਈ। ਨਾਲ ਹੀ ਹੁਕਮ ਕੀਤਾ, ਬਹਾਲਦਾਸ, ਅੱਗੇ ਆ ਕੇ ਬੈਠ ਜਾ। ਬਾਬਾ ਜੀ ਦੇ ਅੱਗੇ ਬੈਠ ਕੇ ਸੰਤ ਬਹਾਲਦਾਸ ਜੀ ਹੁਕਮ ਦੀ ਉਡੀਕ ਕਰਨ ਲੱਗੇ। ਹੁਕਮ ਹੋਇਆ, ਬਹਾਲਦਾਸ, ਜੋ ਕੁਝ ਵੀ ਦਿਸੇ ਦੇਖਦੇ ਰਹਿਣਾ, ਬੋਲਣਾ ਕੁਝ ਨਹੀਂ। ਸੰਤ ਬਹਾਲਦਾਸ ਜੀ ਕੁਝ ਸਮਾਂ ਅਲੌਕਿਕ ਕੌਤਕ ਇਹ ਦੇਖਦੇ ਰਹੇ। ਬਾਬਾ ਜੀ ਦੇ ਅੱਗੇ ਪਿੱਛੇ ਕਿੰਨੇ ਹੀ ਦੇਵੀਆਂ ਦੇਵਤੇ ਫਿਰਦੇ ਹਨ। ਬਹੁਤ ਕੁਝ ਨਜ਼ਰ ਆਇਆ। ਆਪ ਚੁੱਪਚਾਪ ਦੇਖਦੇ ਰਹੇ। ਉਸ ਸਮੇਂ ਸਭ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਦਿਸਿਆ। ਜਿਵੇਂ ਗੁਰਵਾਕ ਹੈ, ਅਚਰਜ ਰੂਪ ਸੰਤਨ ਰਚੇ, ਨਾਨਕ ਨਾਮੈ ਰੰਗ। ਕੁਝ ਸਮਾਂ ਇਹ ਨਜ਼ਾਰਾ ਅੱਖਾਂ ਅੱਗੇ ਰਹਿਆ। ਜਿਸ ਵਕਤ ਬਾਬਾ ਜੀ ਨੇ ਆਪਣੀ ਲੀਲਾ ਸਮਾਪਤ ਕੀਤੀ, ਇਹ ਸਭ ਕੁਝ ਦਿਖਾ ਕੇ ਬਾਬਾ ਜੀ ਨੇ ਬਚਨ ਕੀਤਾ, ਬਹਾਲਦਾਸ, ਕੋਲ ਆ ਜਾ। ਸੰਤ ਬਹਾਲਦਾਸ ਜੀ ਕੋਲ ਆ ਕੇ ਬੈਠ ਗਏ। ਬਾਬਾ ਜੀ ਨੇ ਪਿੱਠ ਤੇ ਇੱਕ ਮੁੱਕੀ ਮਾਰੀ ਅਤੇ ਫਿਰ ਪੁੱਛਣ ਲੱਗੇ, ਪੀੜ ਤਾਂ ਨਹੀਂ ਹੋਈ? ਸੰਤ ਬਹਾਲਦਾਸ ਜੀ ਨੇ ਉੱਤਰ ਦਿੱਤਾ, ਨਹੀਂ ਮਹਾਰਾਜ। ਫਿਰ ਬਾਬਾ ਜੀ ਨੇ ਬਚਨ ਕੀਤਾ, ਲੈ ਬਹਾਲਦਾਸ, ਹੁਣ ਦੁਨੀਆ ਦੇ ਲੋਕ ਅਤੇ ਮਾਇਆ ਤੇਰੇ ਪਿੱਛੇ ਪਿੱਛੇ ਫਿਰਨਗੇ, ਜਿੱਥੇ ਜੀ ਕਰੇ ਬਹਿ ਜਾਵੀਂ, ਇਹ ਤੇਰੇ ਸੰਤੋਖ ਦਾ ਸਦਕਾ ਹੈ। ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੇ ਪੈਰ ਨ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੈ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ, ਨਿਤ ਦੇਵੈ ਚੜ੍ਹੇ ਸਵਾਇਆ। ਸੋ ਇਸ ਤਰ੍ਹਾਂ ਸੰਤ ਬਹਾਲਦਾਸ ਜੀ ਨੂੰ ਤਾਕਤ ਬਖਸ਼ ਕੇ ਆਪ ਵਿਚਰਨ ਲਈ ਆਦੇਸ਼ ਦੇ ਦਿੱਤਾ। ਸੋ ਇਸ ਤਰ੍ਹਾਂ ਸੰਤ ਬਹਾਲਦਾਸ ਜੀ ਨੂੰ ਤਾਕਤ ਬਖਸ਼ ਕੇ ਆਪ ਵਿਚਰਨ ਲਈ ਆਦੇਸ਼ ਦੇ ਦਿੱਤਾ। ਸੰਤ ਬਹਾਲਦਾਸ ਜੀ ਦਾ ਵੱਖ ਹੋਣ ਨੂੰ ਦਿਲ ਤਾਂ ਨਹੀਂ ਕਰਦਾ ਸੀ, ਪਰ ਮਜਬੂਰ ਸਨ, ਬਚਨ ਮੰਨਣਾ ਪੈਣਾ ਸੀ। ਸੋ ਸੰਤ ਬਹਾਲਦਾਸ ਜੀ ਨੇ ਸੇਵਾ ਕਰਕੇ ਆਪਣਾ ਲੋਕ ਪਰਲੋਕ ਸਵਾਰ ਲਿਆ।
ਅਧਿਆਪਕ ਸਕੂਲ ਦਾ ਹੋਵੇ ਜਾਂ ਕਾਲਜ ਦਾ ਹੋਵੇ, ਸ਼ਾਗਿਰਦ ਜਦੋਂ ਆਪਣੀ ਵਿੱਦਿਆ ਪ੍ਰਾਪਤ ਕਰਕੇ ਸਕੂਲ ਜਾਂ ਕਾਲਜ ਨੂੰ ਛੱਡ ਕੇ ਜਾਂਦਾ ਹੈ ਤਾਂ ਉਸ ਨੂੰ ਅਧਿਆਪਕ ਬੜੇ ਪ੍ਰੇਮ ਨਾਲ ਵਿਦਾਇਗੀ ਦਿੰਦਾ ਹੈ ਅਤੇ ਸ਼ੁਭ ਕਾਮਨਾਵਾਂ ਦਿੰਦਾ ਹੈ, ਕਿਉਂਕਿ ਜ਼ਿੰਦਗੀ ਵਿੱਚ ਤਰੱਕੀ ਕਰਕੇ ਆਪਣਾ ਆਪ, ਸਕੂਲ ਤੇ ਅਧਿਆਪਕ ਦੇ ਨਾਮ ਨੂੰ ਚਾਰ ਚੰਨ ਲਾਵੇਗਾ। ਇਸੇ ਤਰ੍ਹਾਂ ਸੰਤ ਬਹਾਲਦਾਸ ਜੀ ਤੋਂ ਦਸ ਸਾਲ ਦੀ ਕਠਿਨ ਸੇਵਾ ਲੈ ਕੇ ਅਤੇ ਹਰ ਪ੍ਰੀਖਿਆ ਵਿੱਚੋਂ ਪਾਸ ਹੋਣ ਤੋਂ ਬਾਅਦ ਬਾਬਾ ਜੀ ਨੇ ਉਹਨਾਂ ਨੂੰ ਸੰਤ ਬਹਾਲਦਾਸ ਜੀ ਦੀ ਉਪਾਧੀ ਦੇ ਕੇ ਵਿਦਾਇਗੀ ਦੇ ਦਿੱਤੀ। ਅਥਾਹ ਪਿਆਰ ਹੋਣ ਕਰਕੇ ਸੰਤ ਬਹਾਲਦਾਸ ਜੀ ਦਾ ਵਿਛੜਨ ਨੂੰ ਦਿਲ ਨਾ ਕਰੇ, ਪਰ ਆਪ ਆਪਣੇ ਗੁਰਦੇਵ ਅੱਗੇ ਸਤ ਬਚਨ ਦੇ ਅਧਿਕਾਰੀ ਸਨ। ਬਾਬਾ ਜੀ ਨੇ ਸੰਤ ਬਹਾਲਦਾਸ ਜੀ ਨੂੰ ਤੋਰਨ ਤੋਂ ਪਹਿਲਾਂ ਕੁਝ ਨਿਯਮ ਦੱਸੇ। ਪਹਿਲਾ ਇਹ ਕਿ ਕਿਸੇ ਨਾਲ ਬਹੁਤ ਜ਼ਿਆਦਾ ਮੋਹ ਨਹੀਂ ਕਰਨਾ, ਨਾ ਕਿਸੇ ਨੂੰ ਦੂਰ ਹੀ ਕਰਨਾ ਹੈ ਅਤੇ ਨਾ ਨੇੜੇ ਕਰਨਾ ਹੈ। ਦੂਜਾ, ਜੋ ਕੋਈ ਸੇਵਾ ਕਰੇ ਤਾਂ ਪੂਰੀ ਸੇਵਾ ਤੇ ਪਰਖ ਤੋਂ ਬਾਅਦ ਕੁਝ ਬਚਨ ਕਰਨਾ ਹੈ, ਐਵੇਂ ਨਹੀਂ ਕਰਦੇ ਰਹਿਣਾ। ਨਿਤਨੇਮ ਦੀ ਲੜੀ ਨਹੀਂ ਟੁੱਟਣ ਦੇਣੀ। ਇਹਨਾਂ ਅਸੂਲਾਂ ਤੇ ਬਣੇ ਰਹਿਣਾ ਹੈ। ਸੋ ਸੰਤ ਬਹਾਲਦਾਸ ਜੀ ਨੂੰ ਵਿਦਾ ਕਰਕੇ ਹਜੂਰ ਇਕੱਲੇ ਹੀ ਨਿਰੰਕਾਰ ਦੀ ਛਤਰ ਛਾਇਆ ਥੱਲੇ ਰੂਮੀ ਵਿੱਚ ਬੈਠੇ ਰਹਿਣ ਲੱਗੇ। ਬੇਫਿਕਰ ਤੇ ਬੇਪਰਵਾਹ ਸ਼ਹਿਨਸ਼ਾਹ ਪਰਮੇਸ਼ਵਰ ਦੇ ਗੁਣ ਗਾ ਰਹੇ ਹਨ। ਕੋਈ ਸੇਵਾਦਾਰ ਨਹੀਂ, ਕੋਈ ਭੋਜਨ ਲਿਆਉਣ ਵਾਲਾ ਨਹੀਂ, ਪਰ ਡੋਰੀ ਛੱਡੀ ਹੈ ਉਹ ਸੱਚੇ ਉੱਪਰ। ਆਪ ਹੀ ਸਭ ਕੁਝ ਦੇਵੇਗਾ, ਆਪੇ ਹੀ ਭੇਜੇਗਾ। ਪੂਰਨ ਪੁਰਖਾਂ ਦਾ ਇਉਂ ਨਿਰਾਲਾ ਜੀਵਨ ਕੁਦਰਤੀ ਹੁਕਮ ਵਿੱਚ ਗੁਜ਼ਰਦਾ ਗਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।